ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫੇਰ ਤੁਹਾਡੇ ਰੂਬਰੂ ਹੋਏ ਹਾਂ ਇੱਕ ਨਵੀਂ ਜਾਣਕਾਰੀ ਲੈ ਕੇ। ਅੱਜ ਦੀ ਜਿਹੜੀ ਜਾਣਕਾਰੀ ਹੈ, ਇਹ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਸਰਹੰਦ ਤੇ ਸਰਹੰਦ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਜਿਹੜੀ ਸਾਂਝੀ ਕਰਾਵਾਂਗੇ, ਮੁਹੱਈਆ ਕਰਾਵਾਂਗੇ। ਇੱਕ ਗੜਹੇੜਾ ਪਿੰਡ, ਜਿੱਥੇ ਭਾਈ ਬਾਜ ਸਿੰਘ ਬੱਲ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਗੁਰੂ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਭੇਜੇ ਸਨ, ਜਿਨ੍ਹਾਂ ਦੇ ਵਿੱਚ ਭਾਈ ਬਾਜ ਸਿੰਘ ਬੱਲ ਪਹਿਲੇ ਸਿੱਖ ਗਵਰਨਰ ਰਹੇ ਸਨ ਤੇ ਉਹਨਾਂ ਦੇ ਅੰਸ਼ ਵੰਸ਼ ਦੇ ਵਿੱਚੋਂ ਇਹ ਜਿਹੜੇ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਸ਼ਹੀਦ ਬਾਬਾ ਜੈ ਸਿੰਘ ਜੀ। ਤੇ ਆਹ ਜਿਹੜਾ ਤੁਸੀਂ ਗੁਰੂ ਘਰ ਵੇਖ ਰਹੇ ਹੋ, ਆਹ ਜਿਹੜਾ ਤੁਸੀਂ ਗੁਰੂ ਘਰ ਵੇਖ ਰਹੇ ਹੋ, ਇਹ ਹੱਲਿਆਂ ਵਾਲੇ ਸਮੇਂ ਭਾਦੋ ਦੀ ਸੰਗਰਾਂਦ ਨੂੰ ਪਹਿਲਾ ਪ੍ਰਕਾਸ਼ ਕੀਤਾ ਸੀਗਾ ਗੁਰੂ ਪਾਤਸ਼ਾਹ ਦਾ। ਤੇ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਤੇ ਜਿਹੜਾ ਉਰੇ ਦਾ ਪਿੰਡ ਇਹ ਆਬਾਦ ਕੀਤਾ ਸ਼ਹੀਦ ਬਾਬਾ ਜੈ ਸਿੰਘ ਜੀ। ਇਹ ਉਹਨਾਂ ਦੇ ਅੱਗੇ ਅੰਸ਼ ਵੰਸ਼ ਦੇ ਵਿੱਚੋਂ ਤੇ ਅੱਜ ਵੀ ਜਿਹੜੀਆਂ ਗੜਹੇੜੇ ਪਿੰਡ ਵਿੱਚ ਸਿੰਘ ਜਗੀਰਦਾਰ ਬੱਲ ਪਰਿਵਾਰ ਦੇ ਕੁਝ ਘਰ ਅੱਜ ਵੀ ਹਨ ਤੇ ਆਹ ਸਿੰਘ ਸ਼ਹੀਦਾਂ ਦੀ ਉਹਨਾਂ ਦੀ ਸਮਾਧ ਹੈ ਬਾਬਾ ਜੈ ਸਿੰਘ ਜੀ ਦੀ। ਤੇ ਅੱਗੇ ਉਹਨਾਂ ਦਾ ਜਿਹੜਾ ਕੁਰਸੀਨਾਮਾ ਵੀ ਹੈਗਾ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਤੁਸੀਂ ਵੇਖ ਰਹੇ ਹੋ, ਇਹ ਗੜਹੇੜੇ ਪਿੰਡ ਦੇ ਵਿੱਚ ਸਥਿਤ ਬਾਬਾ ਜੈ ਸਿੰਘ ਜੀ ਦੀ ਸਮਾਧ ਸ਼ਹੀਦਾਂ ਦੀ ਬਣਾਈ ਹੋਈ ਹੈ। ਸਿੱਖ ਇਤਿਹਾਸ ਦੀਆਂ ਜਿਹੜੀਆਂ ਚੀਜ਼ਾਂ ਅਲੋਪ ਹੋ ਚੁੱਕੀਆਂ ਹਨ ਤੇ ਆਪਣਾ ਇਹ ਫਰਜ਼ ਬਣਦਾ ਹੈ ਤੇ ਆਪਾਂ ਉਹ ਜਾਣਕਾਰੀਆਂ ਜਿਹੜੀਆਂ ਦੁਬਾਰਾ ਉਹ ਚੀਜ਼ਾਂ ਨੂੰ ਸੰਭਾਲ ਕੇ ਰੱਖੀਏ, ਜਿਹੜੀਆਂ ਉਹ ਚੀਜ਼ਾਂ ਅਲੋਪ ਨਾ ਹੋਣ। ਤੇ ਅਸੀਂ ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ, ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਅਗਲੀ ਜਿਹੜੀ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।